ਲੋੜੀ ਦਾ ਤਿਉਹਾਰ ਆ ਰਿਹਾ ਵਾ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਜਿੰਨੀਆਂ ਵੀ ਪਤੰਗਾ ਵਾਲੀਆਂ ਦੁਕਾਨਾਂ ਨੇ ਉਹਨਾਂ ਤੇ ਸਾਡੇ ਵੱਲੋਂ ਸਪੈਸ਼ਲ ਜਿਹੜਾ ਇੱਕ ਸਰਚ ਅਭਿਆਨ ਚਲਾਇਆ ਗਿਆ ਵਾ ਚਾਈਨਾ ਡੋਰ ਜਿਹੜੀ ਆ ਇਹਦੀ ਵਿਕਰੀ ਨੂੰ ਚੈੱਕ ਕਰਨ ਸੰਬੰਧੀ ਤੇ ਸਾਡੇ ਵੱਲੋਂ ਹੁਣ ਤੱਕ ਜਨੇ ਰੇਡ ਕੀਤੇ ਗਏ ਨੇ ਫਿਲਹਾਲ ਤੱਕ ਤੇ ਕੋਈ ਸਾਡੇ ਕੋਈ ਚਾਈਨਾ ਡੋਰ ਦੀ ਇਲਿਗਲ ਕੋਈ ਗਟਵਾਂਦ ਰਿਕਵਰੀ ਨਹੀਂ ਹੋਈ ਬਾਕੀ ਸਾਡਾ ਇਹ ਸਰਚ ਆਪਰੇਸ਼ਨ ਚੱਲ ਰਿਹਾ ਜੇ ਕੋਈ ਰਿਕਵਰੀ ਹੋਈਗੀ ਤੁਹਾਨੂੰ ਜਲਦੀ ਦੱਸ ਦਾਂਗੇ ਇਹ ਕਰਕੇ ਸਪੈਸ਼ਲ ਟੀਮਾਂ ਤਿੰਨ ਬਣਾ ਕੇ ਆਪਾਂ ਹਰ ਜਗ੍ਹਾ ਜਿਹੜਾ ਚੈਕਿੰਗ ਕਰ ਰਹੇ ਆਂ ਤੇ ਜੇ ਕੋਈ ਇਦਾਂ ਦੀ ਗੱਲ ਸਾਹਮਣੇ ਆਈ ਤੇ ਸਖਤ ਤੋਂ ਸਖਤ ਜਿਹੜੀ ਆ ਉਲੰਘਣਾ ਕਰਨ ਵਾਲੇ ਦੇ ਖਿਲਾਫ ਕਾਨੂੰਨੀ ਕਾਰਵਾਈ ਮਚ ਲਿਆਵਾਂਗੇ। ਉਹਨਾਂ ਨੂੰ ਇਹ ਹੀ ਅਪੀਲ ਕਰਨਾ ਚਾਹਵਾਂਗੇ ਵੀ ਇਸ ਜਿਹੜੇ ਚਾਈਨੀਜ਼ ਡੋਰਾ ਇਹਦਾ ਬਾਇਕਾਟ ਕਰੋ ਤੇ ਜੈਨੂਇਨ ਜਿਹੜੀ ਆ ਉਹੀ ਪਤੰਗਾ ਡਾਂਡਾ ਲਈ ਜਿਹੜੀ ਆ ਡੋਰ ਵਰਤੀ ਜਾਵੇ। ਬਿਲਕੁਲ ਜੀ ਸਰ 24 ਘੰਟੇ ਮੇਰਾ ਵੀ ਨੰਬਰ ਓਪਨ ਹੈ ਜੀ ਜਦੋਂ ਮਰਜ਼ੀ ਕੰਟਰੋਲ ਰੂਮ ਤੇ ਵੀ ਮੈਨੂੰ ਵੀ ਜਿਹੜੀ ਸੂਚਨਾ ਦੇ ਸਕਦੇ ਨੇ। ਸੂਚਨਾ ਦੇਣ ਵਾਲੇ ਦੀ ਜਿਹੜੀ ਪਛਾਣ ਗੁਪਤ ਰੱਖੀ ਜਾਊਗੀ ਤੇ ਜਿਹੜਾ ਵੀ ਜਦੋਂ ਕੋਈ ਆਪਣੀ ਦੁਕਾਨ ਤੇ ਜਾਂ ਕਿਤੇ ਵੀ ਕੋਈ ਚਾਇਨਾ ਡੋਰ ਦੀ ਵਿਕਰੀ ਕਰੂਗਾ ਉਹਦੇ ਖਿਲਾਫ ਦੀ ਸਖਤ ਕਾਨੂੰਨੀ ਕਾਰਵਾਈ ਹੁਣ ਚਲਾਈ ਜਾਵੇਗਾ ਮੈਂ ਮਨੋਤ ਕੁਮਾਰ ਟਿੰਮੀ ਹਾਂ ਮੈਂ ਫਤੇਗਾ ਚੂੜੀਆਂ ਦਾ ਰਹਿਣ ਵਾਲਾ ਤੇ ਸਾਰ ਹੋ ਰਿਹਾ ਇਹ ਐਸਐਸਓ ਸਾਹਿਬ ਆਪ ਵਾਰਨਿੰਗ ਦੇ ਕੇ ਗਏ ਵੀ ਚਾਇਨਾ ਡੋਰ ਮੈਂ ਕਹਿੰਦਾ ਵੀ ਚਾਇਨਾ ਡੋਰ ਬਿਲਕੁਲ ਹੀ ਬੰਦ ਹੋਣੀ ਚਾਹੀਦੀ ਹੈ ਧਾਗੇ ਦੀ ਵਰਤੋਂ ਨਹੀਂ ਚਾਹੀਦੀ ਕਿਉਂਕਿ ਧਾਗੇ ਕਰਕੇ ਕਈਆਂ ਦੇ ਪਰਿਵਾਰ ਰੋਟੀ ਖਾਂਦੇ ਸੀ ਉਹਨਾਂ ਕਰਕੇ ਚਾਇਨਾ ਡੋਰ ਕਰਕੇ ਸਾਰੇ ਬੇਦਖਲ ਹੋਏ ਪਏ ਬੇਗੁਜ਼ਾਰ ਹੋਏ ਪਏ ਨੇ ਇਸ ਕਰਕੇ ਆਪਾਂ ਕੰਮ ਕਰੀਦਾ ਇੱਕ ਨੰਬਰ ਦਾ ਧਾਗੇ ਲਈ ਹਾਂਜੀ ਧਾਗੇ ਲਈ ਚੜਖੜੀਆਂ ਜਿਹੜੇ ਪਿੰਨੇ ਜਿਹੜੇ ਸਾਡੇ ਵੇਲੇ ਛੋਟੇ ਹੁੰਦੇ ਹੁੰਦੇ ਚੱਲਦੇ ਹੁੰਦੇ ਸੀ ਅੱਜ ਵੀ ਮੇਰੇ ਕੋ ਉਹਦੇ ਨਾਲ ਦੇ ਪਿੰਨੇ ਚੜਖੜੀਆਂ ਸਭ ਕੁਝ ਹੈਗਾ ਇਸੇ ਕਰਕੇ ਮੈਨੂੰ ਕੋਈ ਚੈਲੰਜ ਨਾ ਕਰੇ ਇੱਕ ਨੰਬਰ ਦਾ ਕੰਮ ਕਰਕੇ ਮੈਂ ਕੈਮਰੇ ਲਵਾਏ ਹੋਏ ਨੇ ਸਾਰੇ ਕਿਤੇ ਐਸਐਚਓ ਸਾਹਿਬ ਆਪ ਆ ਕੇ ਮੈਨੂੰ ਪਿਆ ਗੇ ਵੀ ਵਾਕੇ ਠੀਕ ਹੈ ਮੈਂ ਕਹਿੰਨਾ ਵੀ ਇਸ ਕੰਮ ਦੂਰੀ ਕਰਾਣਾ ਚਾਹੀਦਾ ਚਾਈਨਾ ਤੋਂ ਚਾਈਨਾ ਦੀ ਡੋਰ ਤੋਂ ਬਿਲਕੁਲ ਦੂਰ ਆਣਾ ਚਾਹੀਦਾ ਜਦੋਂ ਮਰਜ਼ੀ ਆ ਕੇ ਚੈਕਿੰਗ ਕਰੋ ਜਦੋਂ ਮਰਜ਼ੀ ਆ ਕੇ ਵੇਖੋ ਜੀ ਆਪਾਂ ਮੇਰਾ ਕੰਮ ਹੈਗਾ ਹੌਲ ਸੇਲ ਆਪਾਂ ਸਾਰੀ ਦਿਹਾੜੀ ਤੇ ਇੱਥੇ ਦੁਕਾਨ ਦੇ ਅੰਦਰ ਰਹਿਦਾ ਮੇਰਾ ਘਰ ਵਾ ਮੇਰਾ ਹੌਲ ਸੇਲ ਦਾ ਛੋਟੇ ਛੋਟੇ ਹਾਂਜੀ ਹਾਂਜੀ ਜਦੋਂ ਮੇਰੇ ਕੋਲ ਛੋਟੇ ਛੋਟੇ ਵਿਲੇਜ ਆਉਂਦੇ ਆ ਨਾ ਪਿੰਡਾਂ ਦੇ ਲੋਕ ਆਉਂਦੇ ਆ ਮੈਨੂੰ ਕਹਿੰਦੇ ਗੁੱਡੀ ਦੇ ਦਿਓ ਆਹ ਦੇ ਦਿਓ ਮੇਰੇ ਕੋਲ ਟਾਈਮ ਨਹੀਂ ਹੁੰਦਾ ਬਾਹਰ ਵੇਖਣ ਵਾਸਤੇ ਸਾਰੀ ਦਿਹਾੜੀ ਮੇਰਾ ਹੌਲ ਸੇਲ ਦਾ ਕੰਮ ਚੱਲਦਾ ਏਰਦਾ ਤੇ ਮਲੇ ਧਾਗੇ ਲਈ ਡੋਰ ਤੇ ਪਿੰਨੇ ਇਹਦਾ ਮੇਰਾ ਹੌਲ ਸੇਲ ਜਿੱਦਾਂ ਦੇ ਦਿਓ ਜੀ 7 ਪੀਸ ਦੇ ਦਿਓ 5 ਪੀਸ ਦੇ ਦਿਓ ਦਰਜਣ ਦੇ ਦਿਓ 2 ਦਰਜਣ ਇਹ ਮੇ ਇਰੇ ਇਸ ਕਾ ਕੇ ਮੈਂ ਇਹੋ ਫੇਰ ਕਹਿਣਾ ਕਿ ਚਾਈਨਾ ਡੋਰ ਬਿਲਕੁਲ ਹੀ ਬੰਦ ਹੋਣੀ ਚਾਹੀਦੀ ਆ ਇਹਦਾ ਨਾਸ਼ ਹੋਣਾ ਚਾਹੀਦਾ ਬਸ ਹਾਂਜੀ ਆ ਉਹਨੇ 10 ਕਿ 15 ਮਿੰਟ ਹੀ ਹੋਇਆ ਚੈਕਿੰਗ ਕਰਕੇ ਗਏ ਆ ਤੇ ਚੈਕਿੰਗ ਹੋ ਗਈ ਆ ਸਾਰਿਆਂ ਦੀ ਇੱਥੋਂ ਕਿਸੇ ਕੋ ਨਹੀਂ ਨਿਕਲੀ ਅਗੀ ਡੋਰ ਸਾਡੇ ਕੋਲ ਇਤੋਂ ਤਾਂ ਗੱਲੀ ਡੋਰੀ ਵੇਚਦੀ ਜੇ ਵੀ ਦਾ ਕੋਈ ਵੀ ਨਹੀਂ ਬੈਠੇ ਸਿਰਫ ਗੁੱਡੀਆਂ ਹੀ ਸਾਡੇ ਕੋਲ ਮੈਂ ਮਸਲਾ ਲੈਦੀ ਆ ਜੇ ਕੋ ਥੋੜੀ ਬਥੇ ਇੱਥੋਂ ਲੈ ਲਈ ਜਿੱਥੋਂ ਮਿਲਦੀ ਆ ਮੈਂ ਸੱਚੀ ਨਫਾ ਕਰ ਚੂੜੀਆਂ ਤੋਂ ਮੇਰੀ ਕਾਈਡ ਦੀ ਸ਼ੋਪ ਹੈ ਆਪਣੀ ਤੇ ਆਪਣਾ ਹੌਸਲ ਦਾ ਕੰਮ ਹੈ ਗੁੱਡੀ ਡੋਰ ਦਾ ਤੇ ਆਪਾਂ ਗੁੱਡੀ ਡੋਰ ਆਪਣੇ ਬੜੇ ਵਧੀਆ ਤਰੀਕੇ ਨਾਲ ਆਪਾਂ ਚੱਲਦੇ ਪਏ ਆ ਆਪਣੀ ਪੁਲਿਸ ਆਈ ਚੈਕਿੰਗ ਕਰਕੇ ਗਈ ਆਪਣੇ ਉਹਨਾਂ ਦੇ ਜੋ ਡਿਊਟੀ ਫਰਜੋ ਕਰਕੇ ਗਏ ਆ ਤੇ ਉਹ ਚੈਨਲ ਰੋਡ 'ਤੇ ਤਲਾਸ਼ੀ ਪਰ ਆਪਾਂ ਚੈਨਲ ਰੋਡ ਨਹੀਂ ਸੇਲ ਕਰਦੇ ਇਸ ਕਾਰਕਿ ਆਪਣੀ ਦੂਜੀ ਡੋਰ ਬਹੁਤ ਵਧੀਆ ਸੇਲ ਹੁੰਦੀ ਆ ਇਸ ਕਾਰਕਿ ਆਪਣਾ ਕੰਮ ਬਹੁਤ ਵਧੀਆ ਹੈ ਇਸਦਾ ਤੇ ਆਪਾਂ ਵੀ ਇਹ ਚੀਜ਼ ਇਹਨੇ ਕਿ ਇਹ ਡੋਰ ਨੂੰ ਵਰਤੋ ਤੇ ਆਪਣਾ ਹਰ ਇੱਕ ਚੀਜ਼ ਦਾ ਪਚਾ ਕਰੋ